ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਨਮਸਕਾਰ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਗੁਰਵਿੰਦਰ ਕਾਂਸਲ। ਜਿਹੜਾ ਮੇਰਾ ਅੱਜ ਦਾ ਮੇਨ ਮੁੱਦਾ ਹੈ ਸਾਰਿਆਂ ਨਾਲ ਗੱਲ ਕਰਨ ਦਾ, ਉਹ ਇਹ ਹੈ ਵੀ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਇੱਕ ਨਵਾਂ ਜਿਹੜਾ ਬਿੱਲ ਪਾਸ ਹੋਇਆ ਹੈ VB-G RAM ਜੀ, ਉਹ ਇੱਕ ਮਨਰੇਗਾ ਦੇ ਬਿੱਲ ਨੂੰ ਰਿਫਾਰਮ ਕਰਕੇ ਇਸ ਬਿੱਲ ਦਾ ਨਾਮ ਰੱਖਿਆ ਗਿਆ ਹੈ, ਜਿਹਦੇ ਵਿੱਚ ਆਪਾਂ ਸਭ ਨੂੰ ਪਤਾ ਹੈ ਜਿਹੜਾ ਆਪਣਾ ਮੇਨ ਇਹ ਵਾਲੇ ਬਿੱਲ ਦਾ VB-G RAM ਜੀ ਦਾ ਨਾਮ ਤੇ ਇਹਦਾ ਮੇਨ ਮੋਟਿਵ ਹੈ, ਉਹ ਹੈਗਾ ਵਿਕਸਿਤ ਭਾਰਤ ਰੋਜ਼ਗਾਰ ਐਂਡ ਆਜੀਵਿਕਾ ਮਿਸ਼ਨ ਗ੍ਰਾਮੀਣ। ਜਿਹੜਾ ਇਸ ਬਿੱਲ ਦਾ ਮੇਨ ਏਜੰਡਾ ਹੈ, ਉਹ ਹੈਗਾ ਕੰਮ, ਹੁਨਰ ਤੇ ਪਿੰਡ ਦਾ ਵਿਕਾਸ, ਕਿਉਂਕਿ ਸਾਰਿਆਂ ਨੂੰ ਪਤਾ ਹੈ ਵੀ ਜਿਹੜਾ ਆਪਣਾ ਚਾਹੇ ਮਨਰੇਗਾ ਸੀ, ਚਾਹੇ ਆਪਣਾ VB-G RAM ਜੀ ਬਿੱਲ ਹੈ, ਉਹ ਗ੍ਰਾਮੀਣ ਖੇਤਰ ਲਈ ਆਉਂਦਾ ਹੈ। ਪਿੰਡਾਂ ਪਿੰਡਾਂ ਦੇ ਲੋਕ ਇਹਦੇ ਵਿੱਚ ਕੰਮ ਕਰਦੇ ਹੈ ਤੇ ਇਸ ਬਿੱਲ ਵਿੱਚ ਜਿਹੜੀ ਮੇਨ ਸਭ ਤੋਂ ਵੱਡੀ ਰਿਫਾਰਮ ਕੀਤੀ ਗਈ ਹੈ, ਉਹ ਇਹ ਹੈ ਵੀ ਪਹਿਲਾਂ ਜਿਹੜੇ ਮਜ਼ਦੂਰਾਂ ਨੂੰ 100 ਦਿਨ ਦਾ ਰੋਜ਼ਗਾਰ ਮਿਲਦਾ ਸੀ, ਤਾਂ ਹੁਣ ਨਵੇਂ ਬਿੱਲ ਦੇ ਹਿਸਾਬ ਨਾਲ ਜਿਹੜੇ ਹੁਣ ਆਪਣੇ ਲੋੜਵੰਦ ਲੋਕ ਨੇ, ਉਹਨਾਂ ਨੂੰ 125 ਦਿਨ ਦਾ ਰੋਜ਼ਗਾਰ ਜਿਹੜਾ ਕਿ ਲਾਜ਼ਮੀ ਦਿੱਤਾ ਜਾਊਗਾ। ਅਗਰ 15 ਦਿਨ ਰੋਜ਼ਗਾਰ ਨਹੀਂ ਮਿਲਦਾ ਤਾਂ ਉਸ ਦਾ ਬੇਰੁਜ਼ਗਾਰੀ ਭੱਤਾ ਦਿੱਤਾ ਜਾਊਗਾ ਤੇ ਇਸ ਦੇ ਵਿੱਚ 60% ਜਿਹੜਾ ਪੈਸਾ ਉਹ ਕੇਂਦਰ ਦੇਗੀ, 40% ਇਹਦਾ ਪੈਸਾ ਸੂਬਾ ਸਰਕਾਰ ਦੇਗੀ। ਤੇ ਇਸ ਤੋਂ ਬਾਅਦ ਅਗਲੀ ਇੱਕ ਚੀਜ਼ ਹੋਰ ਹੈ, ਇਹਦਾ ਜਿਹੜਾ ਇਸ ਬਿੱਲ ਦਾ ਮੇਨ ਏਜੰਡਾ ਹੈ, ਉਹ ਹੈਗਾ ਪਿੰਡ ਦਾ ਵਿਕਾਸ। ਇਹਦੇ ਵਿੱਚ ਲੋਕਾਂ ਨੂੰ, ਜਿਹੜੇ ਲੋੜਵੰਦ ਨੇ, ਉਹਨਾਂ ਨੂੰ ਰੋਜ਼ਗਾਰ ਤਾਂ ਮਿਲੂਗਾ ਹੀ, ਨਾਲ ਹੀ ਇਸ ਦੇ ਵਿੱਚ ਪਿੰਡ ਦਾ ਜਿਹੜਾ ਕਿ ਵਿਕਾਸ ਵੀ ਕੀਤਾ ਜਾਊਗਾ। ਤਾਂ ਕਰਕੇ ਇਸ ਬਿੱਲ ਦਾ ਜਿਹੜਾ ਵਿਰੋਧ ਕਾਂਗਰਸ ਪਾਰਟੀ ਕਰ ਰਹੀ ਹੈ, ਤਾਂ ਮੈਂ ਸਾਰਿਆਂ ਨਾਲ ਇਹ ਗੱਲ ਸਾਂਝੀ ਕਰਨਾ ਚਾਹੂੰਗਾ ਵੀ ਪਹਿਲਾਂ ਤਾਂ ਕਦੀ ਕਾਂਗਰਸ ਪਾਰਟੀ ਨੇ, ਜਦੋਂ ਤੱਕ ਇਹਨਾਂ ਦੀ ਸੱਤਾ ਰਹੀ ਹੈ, ਉਦੋਂ ਤੱਕ ਤਾਂ ਇਹਨਾਂ ਨੇ ਮਹਾਤਮਾ ਗਾਂਧੀ ਜੀ ਨੂੰ ਕਦੀ ਯਾਦ ਨਹੀਂ ਕੀਤਾ। ਅੱਜ ਉਹਨਾਂ ਦੇ ਨਾਮ ਤੇ ਜਿਹੜੀ ਕਾਂਗਰਸ ਪਾਰਟੀ ਹੈ, ਉਹ ਆਪਣੀ ਰੋਟੀਆਂ ਸੇਕ ਰਹੀ ਹੈ। ਤੇ 2 ਦਿਨ ਪਹਿਲਾਂ ਜਿਹੜਾ ਕਾਂਗਰਸ ਪਾਰਟੀ ਨੇ ਪਟਿਆਲੇ ਗਾਂਧੀ ਦੇ ਬੁੱਤ ਕੋਲ ਇੱਕ ਧਰਨਾ ਲਗਾ ਕੇ ਮੋਦੀ ਜੀ ਦਾ ਪੁਤਲਾ ਫੂਕਿਆ ਸੀਗਾ, ਉਹ ਮੈਂ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਵੀ ਜਿਹੜੀ ਇਹ ਕਾਂਗਰਸ ਪਾਰਟੀ ਦੀ ਹਰਕਤ ਸੀਗੀ, ਜਿਹੜਾ ਇਹਨਾਂ ਨੇ ਆਪਣੀ ਝੂਠੀ ਰੋਟੀ ਸੇਕਣ ਲਈ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਤੇ ਮੋਦੀ ਜੀ ਦਾ ਜਿਹੜਾ ਪੁਤਲਾ ਫੂਕਿਆ, ਉਹ ਬਹੁਤ ਹੀ ਬੇਤੁਕਾ ਤੇ ਬੇਮਤਲਬ ਦਾ ਇਹ ਪ੍ਰਦਰਸ਼ਨ ਕਰ ਰਹੇ ਨੇ, ਕਿਉਂਕਿ ਜਦੋਂ ਕਿ ਇਸ ਬਿੱਲ ਦੇ ਇੰਟਰੋਡਿਊਸ ਹੋਣ ਨਾਲ ਸਾਫ਼ ਪਤਾ ਲੱਗਦਾ ਹੈ ਆਪਾਂ ਸਾਰਿਆਂ ਨੂੰ ਵੀ ਇਹ ਬਿੱਲ ਆਮ ਲੋਕਾਂ ਲਈ, ਲੋੜਵੰਦਾਂ ਲਈ, ਜਿੰਨੇ ਵੀ ਆਪਣੇ ਭਾਰਤ ਦੇ ਲੋਕ ਨੇ, ਪੰਜਾਬ ਦੇ ਲੋਕ ਨੇ, ਉਹਨਾਂ ਲਈ ਇਹ ਬਿੱਲ ਫਾਇਦੇ ਦਾ ਬਿੱਲ ਹੈ। ਉਹਨਾਂ ਨੂੰ ਜਿਹੜਾ 125 ਦਿਨ ਦਾ ਪੱਕਾ ਰੋਜ਼ਗਾਰ ਮਿਲਦਾ ਹੈ, ਜੇ ਰੋਜ਼ਗਾਰ ਨਾ ਮਿਲਿਆ ਤਾਂ 15 ਦਿਨ ਦੇ ਅੰਦਰ ਤਾਂ ਉਸ ਦਾ ਬੇਰੁਜ਼ਗਾਰੀ ਭੱਤਾ ਵੀ ਦਿੱਤਾ ਜਾਊਗਾ। ਜਿਹੜੀ ਇਹ ਲੋਕਾਂ ਦੇ ਕੇਂਦਰ ਸਰਕਾਰ ਪੱਖ ਦੀ ਗੱਲ ਕਰ ਰਹੀ ਹੈ, ਤਾਂ ਇਹ ਜਿਹੜੀ ਕਾਂਗਰਸ ਪਾਰਟੀ ਹੈ, ਆਪਣੀ ਰੋਟੀਆਂ ਸੇਕਣ ਲਈ ਉਸ ਬਿੱਲ ਦਾ ਵੀ ਵਿਰੋਧ ਕਰ ਰਹੀ ਹੈ, ਜਿਸ ਨਾਲ ਇੱਕ ਗਰੀਬ ਲੋਕਾਂ ਨੂੰ, ਆਮ ਲੋਕਾਂ ਨੂੰ, ਲੋੜਵੰਦਾਂ ਨੂੰ ਰੋਜ਼ਗਾਰ ਮਿਲ ਸਕੇ। ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਜਿਹੜੀ ਕਾਂਗਰਸ ਪਾਰਟੀ ਹੈ, ਉਹ ਭਾਰਤ ਵਿਰੋਧੀ ਵੀ ਹੈ, ਪੰਜਾਬ ਵਿਰੋਧੀ ਵੀ ਹੈ ਤੇ ਜਿਹੜੇ ਵੀ ਮੇਰੇ ਭੈਣ ਭਰਾਵਾਂ ਨੂੰ ਰੋਜ਼ਗਾਰ ਮਿਲਣਾ ਚਾਹੁੰਦਾ ਹੈ, ਇਹ ਉਸ ਦਾ ਵੀ ਵਿਰੋਧ ਕਰ ਰਹੇ ਨੇ ਵੀ ਲੋਕਾਂ ਨੂੰ ਰੋਜ਼ਗਾਰ ਮਿਲ ਕਿਉਂ ਰਿਹਾ ਹੈ। ਤਾਂ ਕਰਕੇ ਮੇਰੀ ਪੰਜਾਬ ਦੇ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਕਾਂਗਰਸ ਪਾਰਟੀ ਦੀ ਇਹ ਜਿਹੜੀ ਲੋਕਾਂ ਦੇ ਵਿਰੁੱਧ ਜਿਹੜੀ ਇਹਨਾਂ ਨੂੰ ਲੋਕਾਂ ਨੂੰ ਕੇਂਦਰ ਸਰਕਾਰ ਵੱਲੋਂ ਫਾਇਦਾ ਮਿਲ ਰਿਹਾ ਹੈ, ਜੇਕਰ ਇਹ ਇਸ ਚੀਜ਼ ਦਾ ਵੀ ਵਿਰੋਧ ਕਰ ਸਕਦੀ ਹੈ, ਲੋਕ ਭਲਾਈ ਦਾ ਵਿਰੋਧ ਕਰ ਸਕਦੀ ਹੈ ਕਾਂਗਰਸ ਪਾਰਟੀ, ਤਾਂ ਅੱਗੇ ਜਾ ਕੇ ਤੁਸੀਂ ਇਹਨਾਂ ਦੀ ਮਨਸ਼ਾ ਸਰੇਆਮ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ ਕਿ ਜੇਕਰ ਇਹ ਪੰਜਾਬ ਨੂੰ, ਪੰਜਾਬ ਦੇ ਆਪਣੇ ਆਪ ਨੂੰ ਸਗੇ ਕਹਿੰਦੇ ਨੇ, ਤਾਂ ਇਹ ਕਿਸ ਹੱਦ ਤੱਕ ਕਾਂਗਰਸ ਪਾਰਟੀ ਗਿਰ ਚੁੱਕੀ ਹੈ ਵੀ ਇਹ ਲੋਕਾਂ ਦਾ ਭਲਾ ਹੁੰਦੇ ਹੋਏ ਵੀ ਨਹੀਂ ਦੇਖ ਸਕ ਰਹੀ ਹੈਗੀ। ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ।